ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪੰਜਾਬ ਪੰਜਾਬੀ ਚੈਨਲ ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਚੰਦੂ ਦੀ ਲੜਕੀ ਦਾ ਰਿਸ਼ਤਾ। ਗੁਰੂ ਅਰਜਨ ਦੇਵ ਜੀ ਦੇ ਸਮੇਂ ਪੰਜਾਬ, ਹਿੰਦੁਸਤਾਨ ਤੇ ਹੋਰ ਸਭ ਨਾਲ ਦਿਆਂ ਨਾਲ ਦੇਸ਼ਾਂ ਵਿੱਚ ਬੇਅੰਤ ਲੋਕੀ ਸਿੱਖੀ ਮੱਤ ਵਿੱਚ ਲਿਆਂਦੇ ਗਏ ਸੀ। ਇਹ ਵੀ ਲਿਖਿਆ ਕਿ ਕੁੱਲੂ, ਸਕੇਤ, ਹਰੀਪੁਰ, ਚੰਬੇ ਦੇ ਪਹਾੜੀ ਰਾਜੇ ਗੁਰੂ ਜੀ ਦੇ ਦਰਸ਼ਨਾਂ ਨੂੰ ਆਏ ਤੇ ਜਿਸ ਤਰ੍ਹਾਂ ਪਹਿਲਾਂ ਮੰਡੀ ਦਾ ਰਾਜਾ ਗੁਰੂ ਜੀ ਦਾ ਸ਼ਰਧਾਲੂ ਸਿੱਖ ਬਣ ਗਿਆ ਸੀ, ਇਸੇ ਤਰ੍ਹਾਂ ਉਹ ਵੀ ਗੁਰੂ ਜੀ ਦੇ ਸੇਵਕ ਬਣ ਗਏ ਸੀ। ਉਸ ਸਮੇਂ ਚੰਦੂ ਬਾਦਸ਼ਾਹ ਦਾ ਦੀਵਾਨ ਯਾਨੀ ਕਿ ਵਿੱਤ ਮੰਤਰੀ ਸੀ। ਚੰਦੂ ਪੰਜਾਬ ਦਾ ਰਹਿਣ ਵਾਲਾ ਸੀ, ਪਰ ਨੌਕਰੀ ਕਰਕੇ ਉਹਨੂੰ ਦਿੱਲੀ ਰਹਿਣਾ ਪੈਂਦਾ ਸੀ। ਉਸ ਦੇ ਕੋਲ ਧਨ, ਵਿੱਦਿਆ ਤੇ ਕਈ ਹੋਰ ਗੁਣ ਸੀ, ਜਿਵੇਂ ਜਵਾਨੀ, ਉੱਚੀ ਕੁਲ ਤੇ ਸਭ ਤੋਂ ਵੱਧ ਦੇਸ਼ ਵਿੱਚ ਹਕੂਮਤ ਦੀ ਤਾਕਤ। ਚੰਦੂ ਦੀ ਇੱਕ ਸਦਾ ਕੌਰ ਨਾਮ ਦੀ ਸੱਤ ਸਾਲ ਦੀ ਛੋਟੀ ਲੜਕੀ ਸੀ। ਵਾਹਿਗੁਰੂ ਨੇ ਉਸ ਲੜਕੀ ਨੂੰ ਹੱਦੋਂ ਵੱਧ ਸੁੰਦਰਤਾ ਤਾਂ ਬਖਸ਼ੀ ਸੀ, ਪਰ ਚੰਗੇ ਭਾਗ ਨਹੀਂ ਸੀ ਦਿੱਤੇ, ਜੋ ਚੰਗੇ ਭਾਗ ਬਹੁਤ ਕਰਕੇ ਉਹਨਾਂ ਲੋਕਾਂ ਦੇ ਹਿੱਸੇ ਆਉਂਦੇ ਆ ਜਿਨ੍ਹਾਂ ਨੂੰ ਸੁੰਦਰਤਾ ਤੋਂ ਘਟੀਆ ਕੁਦਰਤੀ ਦਾਤਾਂ ਪ੍ਰਾਪਤ ਹੁੰਦੀਆਂ ਨੇ। ਇੱਕ ਦਿਨ ਜਦ ਸਦਾ ਕੌਰ ਦੀ ਮਾਂ ਨੇ ਇਸ ਨੂੰ ਖੇਡਦਿਆਂ ਵੇਖਿਆ ਤਾਂ ਉਹ ਚੰਦੂ ਨੂੰ ਕਹਿਣ ਲੱਗੀ ਕਿ ਸਾਡੀ ਧੀ ਜਵਾਨ ਹੁੰਦੀ ਜਾਂਦੀ ਹੈ, ਸਾਨੂੰ ਇਸ ਲਈ ਕੋਈ ਵਰ ਘਰ ਲੱਭਣਾ ਚਾਹੀਦਾ ਹੈ। ਮੁਸਲਮਾਨਾਂ ਦਾ ਅੱਜ ਕੱਲ੍ਹ ਰਾਜ ਹੈ, ਉਹ ਧੱਕੇ ਤੇ ਘੋਰ ਪਾਪ ਕਰਦੇ ਨੇ, ਜਿਨ੍ਹਾਂ ਵਿੱਚੋਂ ਹਿੰਦੂਆਂ ਦੀਆਂ ਕੁਆਰੀਆਂ ਕੰਨਿਆਂ ਦਾ ਜ਼ੋਰੀ ਕੱਢ ਕੇ ਲੈ ਜਾਣਾ ਵੀ ਇੱਕ ਹੈ। ਇਸ ਲਈ ਹਿੰਦੂਆਂ ਵਿੱਚ ਇਹ ਗੱਲ ਪ੍ਰਚਲਿਤ ਹੋ ਗਈ ਕਿ ਉਹ ਆਪਣੀਆਂ ਲੜਕੀਆਂ ਨੂੰ ਬਹੁਤ ਨਿੱਕਿਆਂ ਹੀ ਵਿਆਹ ਦਿੰਦੇ ਹੈ। ਤਾਂ ਸਾਡਾ ਵੀ ਧਰਮ ਹੈ ਕਿ ਸਦਾ ਕੌਰ ਲਈ ਕੋਈ ਆਹਾਰ ਕਰੀਏ ਤੇ ਪਦਵੰਤੇ ਘਰਾਣੇ ਨਾਲ ਰਿਸ਼ਤਾ ਕਰ ਦਈਏ। ਚੰਦੂ ਦੀ ਵੀ ਇਹੋ ਰਾਏ ਸੀ। ਉਸਨੇ ਆਪਣੇ ਖਾਨਦਾਨੀ ਪ੍ਰੋਹਤ ਤੇ ਨਾਈ ਨੂੰ ਬੁਲਾ ਘੱਲਿਆ ਤੇ ਉਹਨਾਂ ਨੂੰ ਹੁਕਮ ਦਿੱਤਾ ਕਿ ਮੇਰੀ ਲੜਕੀ ਲਈ ਕੋਈ ਯੋਗ ਵਰ ਲੱਭੋ। ਹਿੰਦੁਸਤਾਨ ਵਿੱਚ ਇਹੋ ਰਿਵਾਜ ਹੈ ਕਿ ਬ੍ਰਾਹਮਣ ਜਾਂ ਨਾਈ ਨੂੰ ਘਰ ਲੱਭਣ ਲਈ ਭੇਜਿਆ ਜਾਂਦਾ ਹੈ। ਜੋ ਗੱਲਾਂ ਇਹੋ ਜਿਹੇ ਸਮੇਂ 'ਤੇ ਆਮ ਤੌਰ 'ਤੇ ਦੱਸੀਆਂ ਜਾਂਦੀਆਂ ਸੀ, ਉਹ ਠੀਕ ਉਸੇ ਤਰ੍ਹਾਂ ਹੀ ਉਸ ਨੂੰ ਸਮਝਾਈਆਂ ਗਈਆਂ। ਪੁਰੋਹਿਤ ਤੇ ਨਾਈ ਨੇ ਪੇਸ਼ਾਵਰ ਤੱਕ ਹਰ ਇੱਕ ਸ਼ਹਿਰ ਫੋਲ ਮਾਰਿਆ, ਪਰ ਸਦਾ ਕੌਰ ਲਈ ਕੋਈ ਯੋਗ ਵਰ ਨਾ ਮਿਲਿਆ। ਫਿਰ ਉਹ ਮੁੜ ਆਏ ਤੇ ਆਪਣੇ ਜਜਮਾਨ ਨੂੰ ਅਸਫਲਤਾ ਦੀ ਸਾਰੀ ਵਿਆਖਿਆ ਦੱਸੀ। ਇਹ ਮਾਮਲਾ ਕੁਝ ਚਿਰ ਲਈ ਖੱਟੇ ਪੈ ਗਿਆ। ਪੂਰਬੀ ਦੁਨੀਆ ਦੀ ਇਸਤਰੀ ਲਈ ਇੱਕ ਵੱਡੀ ਚਿੰਤਾ ਵਾਲੀ ਗੱਲ ਹੁੰਦੀ ਹੈ ਕਿ ਆਪਣੀ ਸੰਤਾਨ ਦੇ ਵਿਆਹ ਦਾ ਪ੍ਰਬੰਧ ਕਰੇ। ਉਹ ਤਕਰੀਬਨ ਸੰਤਾਨ ਦੇ ਜੰਮਣ ਸਮੇਂ ਤੋਂ ਲੈ ਕੇ ਹੀ ਵਿਆਹ ਸੰਬੰਧੀ ਸੋਚਾਂ ਕਰਨ ਲੱਗ ਪੈਂਦੀ ਹੈ ਤੇ ਇਸ ਦੇ ਸੁਪਨੇ ਉਸ ਨੂੰ ਆਉਂਦੇ ਰਹਿੰਦੇ ਹੈ। ਚੰਦੂ ਦੀ ਇਸਤਰੀ ਫਿਰ ਉਹਨੂੰ ਕਹਿਣ ਲੱਗੀ ਕਿ ਸਾਨੂੰ ਆਪਣੀ ਧੀ ਨੂੰ ਹੁਣ ਵਧੇਰੇ ਚਿਰ ਘਰ ਨਹੀਂ ਰੱਖਣਾ ਚਾਹੀਦਾ। ਤੁਸੀਂ ਸਾਰਾ ਦਿਨ ਸਰਕਾਰੀ ਕੰਮਾਂ ਵਿੱਚ ਰੁੱਝੇ ਰਹਿੰਦੇ ਹੋ, ਮੈਂ ਕਿਤੇ ਜਾ ਨਹੀਂ ਸਕਦੀ, ਘਰ ਬੈਠੀ ਆਪਣੀ ਧੀ ਦੇ ਅੱਗੇ ਦੀਆਂ ਸੋਚਾਂ ਸੋਚਦੀ ਰਹਿੰਦੀ ਹਾਂ। ਜਿਉਂ-ਜਿਉਂ ਉਸ ਨੂੰ ਵੇਖਦੀ ਹਾਂ, ਤਿਉਂ-ਤਿਉਂ ਚਿੰਤਾ ਦੇ ਟੋਏ ਵਿੱਚ ਗਰਕ ਹੁੰਦੀ ਜਾਂਦੀ ਹਾਂ। ਤਾਂ ਚੰਦੂ ਕਹਿਣ ਲੱਗਾ, ਜੋ ਮੇਰੇ ਵੱਸ ਸੀ ਮੈਂ ਤਾਂ ਪਹਿਲਾਂ ਹੀ ਕੀਤਾ, ਪਰ ਕੁਝ ਚੰਗਾ ਨਹੀਂ ਬਣਿਆ।
ਜਿੱਥੇ ਯੋਗ ਉਮਰ ਦਾ ਬਾਲਕ ਮਿਲਦਾ ਸੀ, ਉੱਥੇ ਉਸ ਦਾ ਘਰਾਣਾ ਚੰਗਾ ਨਹੀਂ ਸੀ ਤੇ ਜਿੱਥੇ ਘਰਾਣਾ ਚੰਗਾ ਸੀ, ਉੱਥੇ ਯੋਗ ਉਮਰ ਦਾ ਬਾਲਕ ਨਹੀਂ ਸੀ। ਮੈਨੂੰ ਪਤਾ ਹੈ ਕਿ ਮੇਰੀ ਧੀ ਮੇਰੀ ਵੱਖੀ ਵਿੱਚ ਇੱਕ ਕੰਡਾ ਹੈ, ਪਰ ਉਹ ਹੁਣ ਇੰਨੀ ਵੱਡੀ ਹੋ ਗਈ ਹੈ ਕਿ ਮਾਰੀ ਵੀ ਨਹੀਂ ਜਾ ਸਕਦੀ। ਨਾਲ ਹੀ ਸਾਨੂੰ ਆਪਣੇ ਬਰਾਬਰ ਦਾ ਘਰ ਵੀ ਨਹੀਂ ਮਿਲਦਾ। ਤਾਂ ਉਸਦੀ ਇਸਤਰੀ ਬੋਲੀ, ਰੱਬ ਦਾ ਨਾਂ ਲਓ, ਆਪਣੀ ਧੀ ਨਾ ਮਾਰੋ। ਇਹੋ ਜਿਹਾ ਘੋਰ ਪਾਪ ਲੁਕ ਨਹੀਂ ਸਕਦਾ। ਸਾਨੂੰ ਨੀਵੇਂ ਹੋਣਾ ਚਾਹੀਦਾ ਹੈ, ਕਿਉਂ ਜੋ ਇਹ ਸਧਾਰਨ ਰੀਤੀ ਹੈ ਕਿ ਲੜਕੀ ਦਾ ਪਿਤਾ ਲੜਕੇ ਦੇ ਪਿਤਾ ਅੱਗੇ ਨਿਵੇ। ਚੰਦੂ ਨੇ ਫਿਰ ਆਪਣੇ ਘਰਾਣੇ ਦੇ ਪ੍ਰੋਹਤ ਤੇ ਨਾਈ ਨੂੰ ਅੱਗੇ ਵਾਂਗ ਸਮਝਾ ਕੇ ਫਿਰ ਭੇਜਿਆ। ਉਹ ਲਾਹੌਰ ਤਾਈਂ ਫਿਰੇ, ਪਰ ਕੋਈ ਵੀ ਯੋਗ ਵਰ ਨਾ ਲੱਭਾ। ਉੱਥੇ ਉਹਨਾਂ ਨੇ ਅੰਮ੍ਰਿਤਸਰ ਵਿੱਚ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਦੀ ਵਡਿਆਈ ਸੁਣੀ ਤੇ ਉਹ ਇੱਧਰ ਨੂੰ ਤੁਰ ਪਏ। ਜਦ ਪੁੱਜੇ ਤਾਂ ਉਹ ਗੁਰੂ ਜੀ ਦਾ ਸ਼ਾਹੀ ਠਾਠ-ਬਾਠ ਤੇ ਸਿੱਖ ਸੇਵਕ ਵੇਖ ਕੇ ਅਚਰਜ ਰਹਿ ਗਏ। ਪਿਛਲੇ ਸਮਿਆਂ ਵਿੱਚ ਉੱਚੇ ਘਰਾਣਿਆਂ ਵਾਲੇ ਭਾਰਤੀ ਆਪਣੀਆਂ ਧੀਆਂ ਨੂੰ ਆਮ ਤੌਰ 'ਤੇ ਮਾਰ ਦਿੰਦੇ ਸੀ ਤਾਂ ਕਿ ਕਿਸੇ ਨੀਵੀਂ ਕੁਲ ਦੇ ਆਦਮੀ ਨਾਲ ਵਿਆਹ ਨਾ ਕਰਨਾ ਪਵੇ। ਸਿੱਖ ਗੁਰੂਆਂ ਨੇ ਇਸ ਬੁਰੇ ਰਿਵਾਜ ਨੂੰ ਜ਼ੋਰ ਨਾਲ ਰੋਕਣਾ ਸ਼ੁਰੂ ਕੀਤਾ। ਅੰਮ੍ਰਿਤ ਦੀ ਮਰਿਆਦਾ ਸਮੇਂ ਸਿੱਖ ਨੂੰ ਕਿਹਾ ਜਾਂਦਾ ਹੈ ਕਿ ਤੂੰ ਕੁੜੀ ਨਹੀਂ ਮਾਰਨੀ ਤੇ ਕੁੜੀ ਮਾਰਨ ਨਾਲ ਵਰਤਣਾ ਵੀ ਨਹੀਂ। ਸਾਹਿਬਜ਼ਾਦਾ ਹਰਗੋਬਿੰਦ ਜੀ ਦੇ ਦੀਦਾਰ ਕਰਕੇ ਤੇ ਲੋਕਾਂ ਵੱਲੋਂ ਉਹਨਾਂ ਤੇ ਉਹਨਾਂ ਦੇ ਪਿਤਾ ਗੁਰੂ ਅਰਜਨ ਦੇਵ ਜੀ ਦਾ ਸਤਿਕਾਰ ਹੁੰਦਾ ਵੇਖ ਕੇ ਲਾਗੀਆਂ ਦੀ ਖੁਸ਼ੀ ਦੀ ਕੋਈ ਹੱਦ ਨਾ ਰਹੀ। ਉਹਨਾਂ ਨੇ ਸੋਚਿਆ ਕਿ ਅਸੀਂ ਆਪਣੇ ਆਪ ਹੀ ਗੁਰੂ ਅਰਜਨ ਦੇਵ ਜੀ ਨੂੰ ਨਾਤੇ ਬਾਰੇ ਕਹਿ ਦਈਏ, ਪਰ ਫਿਰ ਵਿਚਾਰ ਕੇ ਫੈਸਲਾ ਕੀਤਾ ਕਿ ਪਹਿਲਾਂ ਚੰਦੂ ਨੂੰ ਪੁੱਛ ਲਈਏ। ਪੁਰੋਹਿਤ ਤੇ ਨਾਈ ਨੇ ਚੰਦੂ ਨੂੰ ਜਾ ਕੇ ਦੱਸਿਆ ਕਿ ਅਸੀਂ ਨਵੇਂ ਸ਼ਹਿਰ ਅੰਮ੍ਰਿਤਸਰ ਵਿੱਚ ਗੁਰੂ ਅਰਜਨ ਦੇਵ ਜੀ ਦੇ ਸੁਪੁੱਤਰ ਨੂੰ ਵੇਖਿਆ ਤੇ ਸਾਡੇ ਖਿਆਲ ਵਿੱਚ ਉਹ ਸਦਾ ਕੌਰ ਲਈ ਯੋਗ ਵਰ ਹੈ। ਉਹਨਾਂ ਨੇ ਚੰਦੂ ਅੱਗੇ ਸਾਹਿਬਜ਼ਾਦਾ ਹਰਗੋਬਿੰਦ ਜੀ ਦੇ ਗੁਣਾਂ ਨੂੰ ਵਿਸਤਾਰ ਨਾਲ ਵਰਣਨ ਕੀਤਾ ਤੇ ਉਹਨਾਂ ਦੀ ਬੰਸਾਵਲੀ ਦੱਸੀ। ਨਾਲ ਹੀ ਲੋਕਾਂ ਵੱਲੋਂ ਗੁਰੂ ਜੀ ਲਈ ਮਹਾਨ ਸਤਿਕਾਰ ਤੇ ਗੁਰਪੁਰੀ ਦੀ ਸ਼ਾਨਦਾਰ ਰੌਣਕ ਜੋ ਉਹਨਾਂ ਨੇ ਵੇਖੀ, ਉਹ ਖੋਲ੍ਹ ਕੇ ਚੰਦੂ ਨੂੰ ਬਿਆਨ ਕੀਤੀ। ਗੁਰੂ ਜੀ ਦੀ ਉਸਤਤ ਸੁਣ ਕੇ ਚੰਦੂ ਦੁਖੀ ਹੋਇਆ ਤੇ ਕਹਿਣ ਲੱਗਾ ਕਿ ਤੁਸੀਂ ਗੁਰੂ ਜੀ ਨੂੰ ਮੇਰੇ ਤੁਲ ਸਮਝਦੇ ਹੋ? ਕੀ ਹੋਇਆ ਜੇਕਰ ਉਸਦੇ ਬਹੁਤ ਸਾਰੇ ਸਿੱਖ ਸੇਵਕ ਨੇ? ਉਹ ਪੂਜਾ ਦੇ ਧਾਨ 'ਤੇ ਆਪਣਾ ਗੁਜ਼ਾਰਾ ਕਰਦਾ ਹੈ, ਜਿਹੜਾ ਕਿ ਬੇਇੱਜ਼ਤੀ ਦਾ ਨਿਰਵਾਹ ਹੈ। ਜੇ ਪੂਜਾ ਆਉਂਦੀ ਰਵੇ ਤਾਂ ਠੂਠਾ ਸਿੱਧਾ ਟਿਕਿਆ ਰਹਿੰਦਾ ਤੇ ਜੇ ਨਹੀਂ ਤਾਂ ਮੂਧਾ। ਉਹ ਬੈਠ ਕੇ ਪੂਜਾ ਲਈ ਤੱਕਦਾ ਰਹਿੰਦਾ ਤੇ ਜੇ ਧਨ ਆ ਵੀ ਜਾਵੇ ਤਾਂ ਮੁਸ਼ਕਿਲ ਨਾਲ ਉਸਦੇ ਲੰਗਰ ਦਾ ਨਿਰਵਾਹ ਹੁੰਦਾ। ਉਸਦੇ ਪੱਲੇ ਕੋਈ ਧਨ ਨਹੀਂ। ਅਜਿਹਾ ਧਨ ਇੱਕ ਪਹਾੜੀ ਨਦੀ ਵਾਂਗ ਹੈ। ਵੇਖਣ ਵਿੱਚ ਉਸ ਪਾਸ ਕੁਝ ਵੀ ਹੋਵੇ, ਅਸਲੋਂ ਉਹ ਇੱਕ ਮੰਗਤਾ ਹੀ ਹੈ। ਪਰ ਮੈਂ ਬਾਦਸ਼ਾਹ ਦਾ ਵਜ਼ੀਰ ਹਾਂ, ਲੱਖਾਂ ਰੁਪਏ ਮੈਂ ਇਕੱਠੇ ਕਰਦਾ ਤੇ ਲੱਖਾਂ ਹੀ ਮੁਕੱਦਮਿਆਂ ਦੇ ਮੈਂ ਫੈਸਲੇ ਕਰਦਾ। ਉਸ ਦਾ ਕੀ ਪ੍ਰਤਾਪ ਹੈ? ਤੇ ਇੱਧਰ ਮੇਰਾ ਕੋਈ ਹੁਕਮ ਉਲਟ ਨਹੀਂ ਸਕਦਾ।
ਨਾਲ ਹੀ ਗੁਰੂ ਜੀ ਦੀ ਜਾਤ ਮੇਰੇ ਕੋਲੋਂ ਨੀਵੀਂ ਹੈ। ਹੇ ਪੁਰੋਹਿਤ, ਮੈਂ ਇਸ ਮਾਮਲੇ ਵਿੱਚ ਤੇਰੀ ਸਿਆਣਪ ਤੇ ਬੁੱਧੀ ਪਰਖ ਲਈ ਹੈ। ਤੂੰ ਚੁਬਾਰੇ ਦੀ ਸ਼ਿੰਗਾਰੀ ਹੋਈ ਇੱਟ ਮੋਰੀ ਨੂੰ ਲਾਉਣੀ ਚਾਹੁੰਦਾ। ਕਿੱਥੇ ਮੈਂ ਬਾਦਸ਼ਾਹ ਦਾ ਦੀਵਾਨ ਤੇ ਕਿੱਥੇ ਉਹ ਗੁਰੂ। ਭਾਵੇਂ ਉਹ ਆਪਣੇ ਸੇਵਕਾਂ ਲਈ ਸਨਮਾਨਯੋਗ ਹੋਵੇ, ਮੇਰਾ ਖ਼ਿਆਲ ਹੈ ਕਿ ਉਸ ਨੂੰ ਜ਼ਰੂਰ ਤੁਹਾਡੇ ਪੇਟ ਮਠਿਆਈ ਨਾਲ ਭਰੇ ਹੋਣਗੇ, ਤਦੇ ਤੁਸੀਂ ਮੈਨੂੰ ਉਸ ਘਰਾਣੇ ਨਾਲ ਰਿਸ਼ਤਾ ਕਰਨ ਲਈ ਕਹਿੰਦੇ ਹੋ। ਚੰਦੂ ਦੀ ਇਸਤਰੀ ਜਿਹੜੀ ਸੁਣ ਰਹੀ ਸੀ, ਉਹ ਕਹਿਣ ਲੱਗੀ ਕਿ ਮੇਰੇ ਸੁਆਮੀ ਜੀ, ਅਸੀਂ ਆਪਣੀ ਧੀ ਦੇ ਵਰ ਲਈ ਦੋ ਸਾਲ ਤੋਂ ਤਲਾਸ਼ ਕਰ ਰਹੇ ਹਾਂ, ਕੋਈ ਵੀ ਘਰਾਣਾ ਤੁਹਾਡੇ ਪਸੰਦ ਨਹੀਂ ਆਇਆ। ਜਿਹੜੇ ਲੜਕੇ ਤੁਸਾਂ ਵੇਖੇ ਨੇ, ਉਹਨਾਂ ਵਿੱਚੋਂ ਕੋਈ ਵੀ ਅਜਿਹਾ ਨਹੀਂ ਰਿਹਾ ਜਿਸ ਦੀ ਕੁੜਮਾਈ ਨਾ ਹੋ ਗਈ ਹੋਵੇ ਜਾਂ ਵਿਆਹਿਆ ਨਾ ਗਿਆ ਹੋਵੇ। ਅੰਤ ਨੂੰ ਕਿਤੇ ਨਾ ਕਿਤੇ ਤਾਂ ਅਸੀਂ ਆਪਣੀ ਧੀ ਵਿਆਹੁਣੀ ਹੈ, ਸਦਾ ਲਈ ਉਹ ਸਾਡੇ ਪਾਸ ਤਾਂ ਨਹੀਂ ਰਹਿ ਸਕਦੀ। ਜਿੱਥੇ ਕਿਤੇ ਵੀ ਉਹ ਵਿਆਹੀ ਗਈ, ਉਹ ਘਰ ਸਾਡੇ ਪਾਸੋਂ ਨੀਵਾਂ ਹੀ ਹੋਣਾ। ਤੁਸੀਂ ਇਸ ਰਾਜ ਵਿੱਚ ਸਭ ਤੋਂ ਵੱਡੇ ਵਜ਼ੀਰ ਹੋ। ਜਿਵੇਂ ਹਰ ਕੋਈ ਤੁਹਾਡੇ ਅੱਗੇ ਨਿਮਦਾ ਹੈ, ਇਸੇ ਤਰ੍ਹਾਂ ਹੀ ਹਰ ਕੋਈ ਗੁਰੂ ਜੀ ਅੱਗੇ ਨਮਸਕਾਰ ਕਰਦਾ ਹੈ। ਇਸ ਲਈ ਇਸ ਮਾਮਲੇ ਨੂੰ ਹੁਣ ਮੁਕਾਓ। ਜੇਕਰ ਸਾਡੀ ਧੀ ਵੀ ਗੁਰੂ ਜੀ ਦੇ ਘਰ ਜਾਏਗੀ ਤਾਂ ਲੋਕੀ ਉਸ ਨੂੰ ਸਤਿਕਾਰ ਸਹਿਤ ਗੁਰੂ ਦੇ ਮਹਿਲ ਕਰਕੇ ਸੱਦਣਗੇ ਤੇ ਉਹ ਉਸ ਸੁੱਖ ਨੂੰ ਪ੍ਰਾਪਤ ਕਰੇਗੀ ਜੋ ਵਾਹਿਗੁਰੂ ਨੇ ਉਸ ਦੇ ਭਾਗਾਂ ਵਿੱਚ ਲਿਖਿਆ। ਚੰਦੂ ਅਜੇ ਵੀ ਆਪਣੇ ਇਤਰਾਜ਼ਾਂ ਉੱਤੇ ਅੜਿਆ ਰਿਹਾ ਤੇ ਉਹ ਕਹਿਣ ਲੱਗਾ, ਗੁਰੂ ਖੱਤਰੀਆਂ ਦੀਆਂ ਰੀਤਾਂ ਅਨੁਸਾਰ ਵਿਆਹ ਨਹੀਂ ਕਰਦਾ, ਉਹ ਕੇਸ ਨਹੀਂ ਕਟਾਉਂਦਾ, ਉਹ ਖੱਤਰੀਆਂ ਬ੍ਰਾਹਮਣਾਂ ਬਿਨਾਂ ਹੋਰ ਜਾਤਾਂ ਦੇ ਹੱਥਾਂ ਦਾ ਵੀ ਖਾ ਲੈਂਦਾ ਤੇ ਇਸ ਤਰ੍ਹਾਂ ਨਵੀਂ ਦਾ ਮਤ ਧਾਰਨ ਕੀਤਾ ਹੋਇਆ। ਪਤੀ ਪਤਨੀ ਦੀ ਸਾਰੀ ਰਾਤ ਇਸ ਮਾਮਲੇ ਤੇ ਝਗੜਨ ਉਪਰੰਤ ਫੈਸਲਾ ਹੋਇਆ ਕਿ ਸਦਾ ਕੌਰ ਸਾਹਿਬਜ਼ਾਦੇ ਹਰਗੋਬਿੰਦ ਜੀ ਨਾਲ ਵਿਆਹੀ ਜਾਵੇ ਤੇ ਵਿਆਹ ਦਾ ਸ਼ਗਨ ਮਰਿਆਦਾ ਪੂਰਵਕ ਅੰਮ੍ਰਿਤਸਰ ਨੂੰ ਭੇਜਿਆ ਗਿਆ। ਦਿੱਲੀ ਦੇ ਸਿੱਖਾਂ ਦੇ ਕੰਨੀਂ ਇਹ ਗੱਲ ਪੈ ਗਈ ਕਿ ਚੰਦੂ ਨੇ ਗੁਰੂ ਜੀ ਬਾਰੇ ਕੁਵਚਨ ਬੋਲੇ ਨੇ। ਉਹਨਾਂ ਨੂੰ ਇਹ ਵੀ ਪਤਾ ਸੀ ਕਿ ਉਹ ਦਿਲੋਂ ਇਹ ਰਿਸ਼ਤਾ ਨਹੀਂ ਕਰਨਾ ਚਾਹੁੰਦਾ, ਪਰ ਉਹ ਕੇਵਲ ਇਸ ਲਈ ਮੰਨਿਆ ਕਿ ਇਸਤਰੀ ਦੇ ਤੰਗ ਕਰਨ ਤੋਂ ਬਚ ਜਾਵੇ। ਇਸ ਮਾਮਲੇ ਤੇ ਵਿਚਾਰ ਕਰਨ ਲਈ ਸਿੱਖ ਸੰਗਤ ਇਕੱਠੀ ਹੋਈ ਤੇ ਫੈਸਲਾ ਹੋਇਆ ਕਿ ਚੰਦੂ ਦੇ ਕੁਵਚਨਾਂ ਦੀ ਗੁਰੂ ਜੀ ਨੂੰ ਖ਼ਬਰ ਕੀਤੀ ਜਾਵੇ। ਤਾਂ ਗੁਰੂ ਜੀ ਨੂੰ ਪੱਤਰਿਕਾ ਲਿਖੀ ਭੇਜੀ ਗਈ ਕਿ ਹੇ ਸਤਿਗੁਰੂ ਮਹਾਰਾਜ, ਚੰਦੂ ਬੜਾ ਹੰਕਾਰੀ ਹੈ। ਉਸਨੇ ਆਪਣੇ ਘਰ ਨੂੰ ਤਾਂ ਚੁਬਾਰਾ ਕਰਕੇ ਦੱਸਿਆ ਤੇ ਗੁਰੂ ਘਰ ਨੂੰ ਮੋਰੀ ਨਾਲ ਮਿਲਾਇਆ। ਉਸਨੇ ਆਪਣੇ ਆਪ ਨੂੰ ਸਿਰ ਤੇ ਤੁਹਾਨੂੰ ਪੈਰ ਕਰਕੇ ਸੱਦਿਆ। ਉਹ ਆਪਣੇ ਆਪ ਨੂੰ ਤਾਂ ਵੱਡਾ ਦੀਵਾਨ ਤੇ ਤੁਹਾਨੂੰ ਮੰਗਤਾ ਕਹਿੰਦਾ ਹੈ। ਜਦੋਂ ਪਹਿਲਾਂ ਹੀ ਅਜਿਹੇ ਹੰਕਾਰ ਭਰੇ ਸ਼ਬਦ ਬੋਲਦਾ ਤਾਂ ਉਹ ਅੱਗੇ ਕੀ ਕਰੇਗਾ? ਉਸਦੇ ਕੁਵਚਨ ਕੇਵਲ ਆਪ ਦੀ ਹੀ ਨਿੰਦਾ ਨਹੀਂ, ਸਗੋਂ ਗੁਰੂ ਨਾਨਕ ਦੇਵ ਜੀ ਦੀ ਵੀ ਨਿੰਦਾ ਨੇ, ਜਿਨ੍ਹਾਂ ਦੀ ਗੱਦੀ ਤੇ ਤੁਸੀਂ ਬਿਰਾਜਮਾਨ ਹੋ। ਜੇਕਰ ਉਹ ਧਨੀ ਦੀਵਾਨ ਵੀ ਹੋਵੇ ਤਾਂ ਤੁਹਾਨੂੰ ਉਸ ਦੀ ਕੀ ਪਰਵਾਹ ਹੈ? ਗੁਰੂ ਘਰ ਵਿੱਚ ਅਮੀਰ ਗਰੀਬ ਇੱਕੋ ਜਿਹੇ ਨੇ।
ਸਿੱਖ ਅਜਿਹੇ ਅਪਮਾਨ ਭਰੇ ਕੁਵਚਨ ਨਹੀਂ ਸਰਧਾ ਸਕਦੇ। ਗੁਰੂ ਅਮਰਦਾਸ ਜੀ ਨੇ ਫਰਮਾਇਆ, ਨਾਨਕ ਮਨਮੁਖਾਂ ਨਾਲ ਤੁਟੀਆ, ਭਲੇ ਜਿਨ੍ਹਾਂ ਮਾਇਆ ਮੋਹ ਪਿਆਰ। ਜੇਕਰ ਆਪ ਨੇ ਅਜਿਹੇ ਹੰਕਾਰੀ ਆਦਮੀ ਨਾਲ ਸੰਬੰਧ ਕਰਨਾ ਪ੍ਰਵਾਨ ਕਰ ਲਿਆ ਤਾਂ ਤੁਸੀਂ ਆਪਣੇ ਲਈ ਸਦਾ ਵਾਸਤੇ ਦੁੱਖ ਸਹੇੜ ਲਵੋਗੇ। ਤੁਹਾਨੂੰ ਕਿਸੇ ਚੀਜ਼ ਦੀ ਤੋਟ ਨਹੀਂ, ਤੁਸੀਂ ਸ਼ਾਹਾਂ ਦੇ ਸ਼ਾਹ ਹੋ। ਸਾਡੀ ਬੇਨਤੀ ਹੈ ਕਿ ਆਪ ਦੀਵਾਨ ਦੀ ਕੋਈ ਪਰਵਾਹ ਨਾ ਕਰੋ ਤੇ ਉਸ ਦਾ ਨਾਤਾ ਮੋੜ ਦੇਵੋ। ਜਿਸ ਅਰਦਾਸੀਏ ਨੂੰ ਇਹ ਪੱਤਰਿਕਾ ਦਿੱਤੀ ਗਈ, ਉਸ ਨੂੰ ਹੁਕਮ ਕੀਤਾ ਗਿਆ ਕਿ ਉਹ ਰਾਤ ਦਿਨ ਇੱਕ ਕਰਕੇ ਛੇਤੀ ਜਾਵੇ ਤਾਂ ਜੋ ਚੰਦੂ ਦੇ ਪੁਰੋਹਿਤ ਤੇ ਨਾਈ ਵੱਲੋਂ ਕੁੜਮਾਈ ਦੀ ਰਸਮ ਪੂਰੀ ਕਰਨ ਤੋਂ ਪਹਿਲਾਂ ਹੀ ਤੁਸੀਂ ਗੁਰੂ ਜੀ ਕੋਲ ਪਹੁੰਚ ਸਕੋ। ਅਰਦਾਸੀਏ ਨੂੰ ਇਉਂ ਕਰਨ ਵਿੱਚ ਸਫਲਤਾ ਹੋਈ। ਗੁਰੂ ਜੀ ਜਾਣੀ ਜਾਣ ਸੀਗੇ। ਉਹ ਜਾਣ ਗਏ ਕਿ ਇਹ ਪੱਕਾ ਪੱਤਰਿਕਾ ਝਗੜੇ ਦਾ ਬੀਜ ਬੀਜਣ ਵਾਲੀ ਹੈ ਤੇ ਬਿਨਾਂ ਵਿਚਾਰੇ ਜੋਸ਼ ਵਿੱਚ ਆਣ ਕੇ ਸਾਨੂੰ ਭੇਜੀ ਗਈ ਹੈ। ਪਰ ਨਾਲ ਹੀ ਉਹਨਾਂ ਨੇ ਜ਼ਰੂਰੀ ਸਮਝਿਆ ਕਿ ਦਿੱਲੀ ਦੀ ਸੰਗਤ ਦੀ ਸਲਾਹ ਨੂੰ ਮੰਨਣਾ ਚਾਹੀਦਾ ਹੈ। ਸੋ ਗੁਰੂ ਮਹਾਰਾਜ ਨੇ ਵਿਆਹ ਦਾ ਸ਼ਗਨ ਮੋੜ ਦਿੱਤਾ ਤੇ ਪੁਰੋਹਿਤ ਤੇ ਨਾਈ ਨੂੰ ਕਿਹਾ ਕਿ ਚੁਬਾਰੇ ਦੀ ਸ਼ੋਭਨੀਕ ਇੱਟ ਨੂੰ ਮੋਰੀ ਵਿੱਚ ਨਹੀਂ ਲਾਉਣਾ ਚਾਹੀਦਾ। ਜਦ ਲਾਗੀਆਂ ਨੇ ਸ਼ਬਦ ਸੁਣੇ ਤਾਂ ਉਹ ਹੈਰਾਨ ਰਹਿ ਗਏ। ਉਹਨਾਂ ਨੇ ਆਪਣੇ ਮਾਲਕ ਦਾ ਪੱਖ ਪਾ ਲਿਆ ਤੇ ਆਪਣੀ ਵਿੱਤ ਅਨੁਸਾਰ ਇਸ ਗੱਲ ਦੇ ਵਿਰੁੱਧ ਦਲੀਲਾਂ ਦਿੱਤੀਆਂ, ਪਰ ਕੁਝ ਨਾ ਬਣਿਆ। ਜੋ ਦਿੱਲੀ ਦੀ ਸੰਗਤ ਨੇ ਲਿਖਿਆ ਸੀ, ਗੁਰੂ ਜੀ ਨੇ ਉਹਨਾਂ ਨੂੰ ਸੁਣਾ ਦਿੱਤਾ ਤੇ ਉਹ ਕਹਿਣ ਲੱਗੇ, ਸਾਨੂੰ ਆਪਣੀ ਗਰੀਬੀ ਵਿੱਚ ਸੰਤੋਖ ਹੈ ਤੇ ਵੱਡਿਆਂ ਨਾਲ ਸੰਬੰਧ ਕਰਨ ਦੀ ਕੋਈ ਇੱਛਾ ਨਹੀਂ। ਜੇਕਰ ਕਿਸੇ ਆਦਮੀ ਦਾ ਪੈਰ ਉੱਚੇ ਬੁਰਜ ਦੇ ਕੰਢੇ ਤੋਂ ਤਿਲਕ ਜਾਵੇ ਤਾਂ ਉਹ ਜ਼ਮੀਨ 'ਤੇ ਡਿੱਗਦਿਆਂ ਡਿੱਗਦਿਆਂ ਹੀ ਚੂਰ ਹੋ ਜਾਂਦਾ ਹੈ। ਪਰ ਜੇ ਆਦਮੀ ਫੌੜੀ ਤੋਂ ਤਿਲਕ ਪਵੇ ਤਾਂ ਉਸ ਨੂੰ ਕੋਈ ਸੱਟ ਨਹੀਂ ਲੱਗਦੀ। ਗੁਰੂ ਨਾਨਕ ਦੇਵ ਜੀ ਨੇ ਇਸ ਸੰਬੰਧੀ ਫਰਮਾਇਆ, ਨੀਚਾ ਅੰਦਰ ਨੀਚ ਜਾਤੀ, ਨੀਚੀ ਹੋਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ। ਗੁਰੂ ਜੀ ਨੇ ਆਪਣੀ ਬਾਣੀ ਵਿੱਚੋਂ ਵੀ ਇੱਕ ਸ਼ਬਦ ਫਰਮਾਇਆ, ਉੱਚਾ ਚੜ੍ਹੇ ਸੋ ਪਵੇ ਪਿਆਲਾ, ਧਰਨ ਪੜੇ ਤਿਸ ਲਾਗੇ ਨਾ ਕਾਲਾ। ਜਿਸ ਵੇਲੇ ਪੁਰੋਹਿਤ ਤੇ ਨਾਈ ਆਪਣੇ ਪੱਖ ਵਿੱਚ ਹੋਰ ਦਲੀਲਾਂ ਦੇ ਰਹੇ ਸੀ ਤਾਂ ਇੱਕ ਸਿੱਖ ਵਿੱਚੋਂ ਉੱਠ ਕੇ ਗੁਰੂ ਜੀ ਨੂੰ ਕਹਿਣ ਲੱਗਾ, ਮਹਾਰਾਜ, ਦੁੱਧ ਵਿੱਚ ਕਾਂਜੀ ਨਾ ਮਿਲਾਓ, ਉਸ ਕੁੱਤੇ ਕਰਾੜ ਨਾਲ ਸੰਬੰਧ ਕਰਨ ਨੂੰ ਲੱਤ ਮਾਰੋ, ਉਸ ਨੂੰ ਆਪਣਾ ਸਿਰ ਆਪਣੇ ਚੁਬਾਰੇ ਨਾਲ ਮਾਰਨ ਦਿਓ। ਉਹ ਮਲੇਛਾਂ ਦਾ ਧਨ ਖਾਣ ਵਾਲਾ ਜੋ ਤੁਹਾਨੂੰ ਕੁਵਚਨ ਬੋਲਦਾ ਉਹ ਪਾਗਲ ਹੋ ਗਿਆ। ਆਪਣੇ ਆਪ ਨੂੰ ਕਿਉਂ ਨੀਵਾਂ ਕਰੋ? ਤੁਸੀਂ ਸ਼ਾਹਾਂ ਦੇ ਸ਼ਾਹ ਹੋ, ਤੁਹਾਨੂੰ ਅਜਿਹੇ ਰਿਸ਼ਤੇ ਦੀ ਕੀ ਲੋੜ ਹੈ? ਗੁਰੂ ਜੀ ਨੇ ਉਸ ਸਿੱਖ ਨੂੰ ਅਜਿਹੇ ਬਚਨ ਬੋਲਣ 'ਤੇ ਝਾੜ ਪਾਈ ਤੇ ਆਸਾ ਦੀ ਵਾਰ ਦੇ ਵੀਹਵੇਂ ਸ਼ਲੋਕ ਵਿੱਚੋਂ ਪ੍ਰਮਾਣ ਦੇ ਕੇ ਫਰਮਾਇਆ, ਨਾਨਕ ਫਿੱਕੇ ਬੋਲੀਏ ਤਨ ਮਨ ਫਿੱਕਾ ਹੋਏ, ਫਿੱਕੋ ਫਿੱਕਾ ਸਦੀਏ ਫਿੱਕੇ ਫਿੱਕੀ ਸੋਏ। ਫਿੱਕਾ ਦਰਗਹਿ ਸਿੱਟੀਏ ਮੁਹਿ ਥੁੱਕਾ ਫਿੱਕੇ ਪਾਏ, ਫਿੱਕਾ ਮੂਰਖ ਆਖੀਏ ਪਾਣਾ ਲਏ ਸਜਾਏ। ਤੇ ਗੁਰੂ ਜੀ ਕਹਿਣ ਲੱਗੇ, ਸਿੱਖਾਂ ਲਈ ਫਿੱਕਾ ਬੋਲਣਾ ਚੰਗਾ ਨਹੀਂ, ਸਾਨੂੰ ਅਭਿਮਾਨ ਨਹੀਂ ਹੈ, ਅਹੰਕਾਰੀ ਵਾਹਿਗੁਰੂ ਨੂੰ ਨਹੀਂ ਭਾਉਂਦੇ। ਮੈਂ ਵਾਹਿਗੁਰੂ ਦਾ ਦਾਸ ਹਾਂ, ਸਾਨੂੰ ਮਾਣ ਤਾਣ ਆਸ ਓਟ ਕਰਤਾਰ ਦੀ ਹੈ, ਸਦਾ ਉਸ ਤੋਂ ਡਰ ਕੇ ਰਹਿਣਾ ਚਾਹੀਦਾ। ਤਾਂ ਡੱਲੇ ਪਿੰਡ ਦੇ ਨਿਵਾਸੀ ਗੁਰੂ ਅਮਰਦਾਸ ਜੀ ਦੇ ਇੱਕੋ ਸਿੱਖ ਭਾਈ ਪਾਰੋ ਜੀ ਦਾ ਪੋਤਰਾ ਨਰੈਣ ਦਾਸ ਭਰੇ ਦੀਵਾਨ ਵਿੱਚ ਉੱਠ ਖੜੋਤਾ ਤੇ ਗਲ ਵਿੱਚ ਪੱਲਾ ਪਾ ਕੇ ਉਹ ਨਿਰਮਾਣ ਹੋ ਕੇ ਅਰਦਾਸ ਕਰਨ ਲੱਗਾ ਕਿ ਸੱਚੇ ਪਾਤਸ਼ਾਹ, ਮੈਂ ਆਪਦੇ ਚਰਨਾਂ ਦਾ ਦਾਸ ਹਾਂ। ਮੇਰੀ ਇੱਕ ਪੁੱਤਰੀ ਹੈ। ਮੈਂ ਤੇ ਮੇਰੀ ਪਤਨੀ ਨੇ ਉਹ ਪੁੱਤਰੀ ਆਪ ਦੇ ਸਾਹਿਬਜ਼ਾਦੇ ਨੂੰ ਦੇਣ ਦਾ ਪ੍ਰਣ ਕੀਤਾ ਹੋਇਆ। ਜੇਕਰ ਆਪ ਉਸ ਨੂੰ ਵੀ ਆਪਣੇ ਚਰਨਾਂ ਦੀ ਦਾਸੀ ਬਣਾ ਲਵੋ ਤਾਂ ਮੈਂ ਭਾਗਾਂ ਵਾਲਾ ਹੋਵਾਂਗਾ। ਮੈਂ ਇੱਕ ਗਰੀਬ ਨਿਮਾਣਾ ਸਿੱਖ ਹਾਂ, ਆਪ ਨਿਮਾਣਿਆਂ ਦੇ ਮਾਣ ਹੋ, ਆਪਣੇ ਸੇਵਕ ਨੂੰ ਨਿਹਾਲ ਕਰੋ ਤੇ ਮੈਨੂੰ ਨਿਰਾਸ਼ ਕਰਕੇ ਨਾ ਭੇਜੋ। ਗੁਰੂ ਜੀ ਕਹਿਣ ਲੱਗੇ, ਜੇ ਤੇਰੇ ਮਨ ਵਿੱਚ ਪ੍ਰੇਮ ਹੈ ਤਾਂ ਤੇਰੀ ਤਜਵੀਜ਼ ਸਾਨੂੰ ਪ੍ਰਵਾਨ ਹੈ। ਮੱਘਰ ਸੁਦੀ ਸਪਤਮੀ ਦਾ ਦਿਨ ਸ਼ੁਭ ਜਾਣ ਕੇ ਚੰਦੂ ਨੇ ਵਿਆਹ ਦਾ ਸ਼ਗਨ ਭੇਜਣ ਲਈ ਨਿਯਤ ਕੀਤਾ ਸੀ, ਉਹ ਐਵੇਂ ਨਹੀਂ ਗਿਆ। ਫਿਰ ਨਰੈਣ ਦਾਸ ਨੇ ਉਸੇ ਵੇਲੇ ਜਾ ਕੇ ਸ਼ਹਿਰ ਵਿੱਚੋਂ ਸ਼ਗਨ ਦਾ ਸਮਾਨ ਖਰੀਦ ਲਿਆਂਦਾ, ਸਾਹਿਬਜ਼ਾਦੇ ਹਰਗੋਬਿੰਦ ਜੀ ਦੀ ਝੋਲੀ ਪਾਇਆ ਤੇ ਕੁੜਮਾਈ ਹੋਣ ਦੀ ਨਿਸ਼ਾਨੀ ਕੇਸਰ ਦਾ ਤਿਲਕ ਉਹਨਾਂ ਦੇ ਮੱਥੇ 'ਤੇ ਲਾਇਆ। ਫਿਰ ਹਰੀ ਚੰਦ ਇੱਕ ਹੋਰ ਸਿੱਖ ਉੱਠ ਖੜੋਤਾ ਤੇ ਉਹ ਬੇਨਤੀ ਕਰਨ ਲੱਗਾ, ਮਹਾਰਾਜ, ਮੈਂ ਵੀ ਆਪਣੀ ਪੁੱਤਰੀ ਆਪ ਦੇ ਸਾਹਿਬਜ਼ਾਦੇ ਨੂੰ ਦੇਣ ਦਾ ਦਿਲ ਵਿੱਚ ਪ੍ਰਣ ਕੀਤਾ ਹੋਇਆ ਹੈ। ਜੇ ਮੇਰੀ ਬੇਨਤੀ ਆਪ ਨੂੰ ਚੰਗੀ ਲੱਗੇ ਤਾਂ ਮੈਂ ਆਪਣੀ ਪੁੱਤਰੀ ਨੂੰ ਸ੍ਰੀ ਹਰਗੋਬਿੰਦ ਜੀ ਦੀ ਦਾਸੀ ਬਣਾਵਾਂਗਾ ਤੇ ਆਪ ਦੇ ਜਸ ਦਾ ਸਿਤਾਰਾ ਵਧੇਰੇ ਚਮਕੇਗਾ ਕਿ ਆਪ ਗਰੀਬਾਂ ਦੀ ਪਾਲਣਾ ਕਰਦੇ ਹੋ। ਗੁਰੂ ਅਰਜਨ ਦੇਵ ਜੀ ਭਾਵੇਂ ਪਹਿਲਾਂ ਆਪਣੇ ਸੁਪੁੱਤਰ ਦਾ ਦੂਜਾ ਵਿਆਹ ਪ੍ਰਵਾਨ ਨਹੀਂ ਸੀ ਕਰਨਾ ਚਾਹੁੰਦੇ, ਪਰ ਇੱਕ ਸਿਦਕੀ ਸਿੱਖ ਦੀ ਬੇਨਤੀ ਨੂੰ ਮੋੜ ਵੀ ਨਹੀਂ ਸੀ ਸਕਦੇ। ਇਸ ਲਈ ਸ੍ਰੀ ਗੁਰੂ ਹਰਗੋਬਿੰਦ ਜੀ ਨਾਲ ਉਸ ਦੀ ਪੁੱਤਰੀ ਦੀ ਸ਼ਾਦੀ ਵੀ ਪ੍ਰਵਾਨ ਕਰ ਲਈ ਗਈ। ਇਸ ਦੇ ਨਾਲ ਹੀ ਹਰੀ ਚੰਦ ਨੇ ਆਪਣੀ ਲੜਕੀ ਦੇ ਹੋਰ ਨਾਤੇ ਮੋੜ ਕੇ ਉਸ ਨੂੰ ਕੇਵਲ ਸ੍ਰੀ ਹਰਗੋਬਿੰਦ ਜੀ ਨਾਲ ਵਿਆਹੁਣ ਦਾ ਪ੍ਰਣ ਕੀਤਾ ਹੋਇਆ ਸੀ। ਹਰੀ ਚੰਦ ਨੇ ਤੁਰਤ ਜਾ ਕੇ ਵਿਆਹ ਦਾ ਸ਼ਗਨ ਦਾ ਸਮਾਨ ਲੈ ਆਂਦਾ ਤੇ ਹਰਗੋਬਿੰਦ ਸਾਹਿਬ ਜੀ ਦੀ ਝੋਲੀ ਵਿੱਚ ਪਾ ਕੇ ਅੱਗੇ ਵਾਂਗ ਤਿਲਕ ਲਾ ਦਿੱਤਾ। ਇਹ ਸਭ ਕੁਝ ਚੰਦੂ ਤੇ ਪ੍ਰੋਹਤ ਤੇ ਨਾਈ ਦੇ ਸਾਹਮਣੇ ਹੋਇਆ। ਉਹ ਨਿਰਾਸ਼ ਹੋ ਕੇ ਤੇ ਝੂਰਦੇ ਹੋਏ ਆਪਣੇ ਮਾਲਿਕ ਚੰਦੂ ਕੋਲ ਵਾਪਿਸ ਚਲੇ ਗਏ। ਵਿਆਹ ਦੀ ਤਿਆਰੀ। ਹਰਗੋਬਿੰਦ ਜੀ ਦਾ ਵਿਆਹ ਮਾਘ ਸੁਦੀ ਸਪਤਮੀ ਸੰਮਤ ਸੋਲਾਂ ਸੌ ਇਕਾਹਠ ਬਿਕਰਮੀ ਨੂੰ ਨਰੈਣ ਦਾਸ ਦੀ ਲੜਕੀ ਨਾਲ ਨਿਯਤ ਹੋਇਆ। ਨਰੈਣ ਦਾਸ ਨੇ ਆਪਣੇ ਪਿੰਡ ਜਾ ਕੇ ਵਿਆਹ ਦੀਆਂ ਤਿਆਰੀਆਂ ਕੀਤੀਆਂ। ਨਰੈਣ ਦਾਸ ਦੇ ਘਰ ਇਸਤਰੀਆਂ ਅਜਿਹੇ ਗੀਤ ਗਾਉਂਦੀਆਂ ਸੀ ਜਿਨ੍ਹਾਂ ਵਿੱਚ ਚਾਅ ਪ੍ਰਗਟ ਹੁੰਦੀ ਸੀ ਕਿ ਲਾੜਾ ਵਹੁਟੀ ਪਾਸੋਂ ਵਧੇਰਾ ਚਿਰ ਜੀਵੇ।
ਗੁਰੂ ਅਰਜਨ ਦੇਵ ਜੀ ਦੇ ਸਮੇਂ ਤੱਕ ਗੁਰੂਆਂ 'ਤੇ ਇੰਨਾ ਭਰੋਸਾ ਹੋ ਗਿਆ ਸੀ ਤੇ ਉਹਨਾਂ ਦਾ ਇੰਨਾ ਸਤਿਕਾਰ ਵਧ ਗਿਆ ਸੀ ਕਿ ਧਾਰਮਿਕ ਆਦਮੀ ਆਪਣਾ ਫਰਜ਼ ਸਮਝਦੇ ਸੀ ਕਿ ਆਪਣੀਆਂ ਜਾਨਾਂ, ਸੰਤਾਨ ਤੇ ਜਾਇਦਾਦ ਗੁਰੂ ਨੂੰ ਅਰਪਣ ਦਾ ਪ੍ਰਣ ਕਰ ਦਿੰਦੇ ਸੀ। ਕਈ ਸਿੱਖ ਲੜਕੀਆਂ ਦੇ ਪੈਦਾ ਹੋਣ ਦੇ ਸਮੇਂ ਤੋਂ ਪ੍ਰਣ ਕਰ ਲੈਂਦੇ ਸੀ ਕਿ ਇਸ ਨੂੰ ਗੁਰੂ ਜੀ ਦੇ ਘਰ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨਾਲ ਵਿਆਹਿਆ ਜਾਵੇਗਾ। ਅਜਿਹੀਆਂ ਅਰਪਣ ਕੀਤੀਆਂ ਹੋਈਆਂ ਲੜਕੀਆਂ ਨੂੰ ਸਿੱਖ ਮਾਤਾ ਵੀ ਕਹਿੰਦੇ ਸੀ ਤੇ ਉਹਨਾਂ ਨੂੰ ਸਿਵਾਏ ਉਹਨਾਂ ਦੇ ਕੋਈ ਹੋਰ ਨਹੀਂ ਸੀ ਵਿਆਹ ਸਕਦਾ ਜਿਨ੍ਹਾਂ ਨਾਲ ਉਹਨਾਂ ਨੂੰ ਮੰਗਿਆ ਜਾਂਦਾ ਸੀ। ਇਸ ਕਰਕੇ ਗੁਰੂ ਜੀ ਸਿੱਖ ਦੀ ਖੁਆਇਸ਼ ਨੂੰ ਪੂਰੀ ਕਰਨ ਲਈ ਮਜਬੂਰ ਸੀ ਕਿ ਜਿਸ ਨੇ ਵਾਹਿਗੁਰੂ ਦੇ ਹਜ਼ੂਰ ਪ੍ਰਣ ਕੀਤਾ ਹੋਇਆ ਹੈ। ਕੁਝ ਗੁਰੂਆਂ ਦੇ ਇੱਕ ਤੋਂ ਵਧੇਰੇ ਵਿਆਹਾਂ ਦਾ ਕਾਰਨ ਵੀ ਇਹੋ ਹੀ ਹੈ। ਧੰਨਵਾਦ ਜੀ।